ਸਭ ਤੋਂ ਪਹਿਲਾਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਤੁਹਾਡਾ ਸਵਾਗਤ ਹੈ ਜੀ ਤੁਹਾਡੇ ਆਪਣੇ YouTube channel FooD of ਪੰਜਾਬ ਤੇ। ਸੋ ਗਰਮੀ ਲੋ ਧੁੱਪ ਬਹੁਤ ਪੈ ਰਹੀ ਹੈ ਜੀ। ਅੱਜ ਬਣਾਇਆ ਜੀ ਘਰੇ ਆਪਾਂ ਨੇ ਲੈਮਨ ਸੋਡਾ, ਠੀਕ ਹੈ ਜੀ, ਤੇ ਸਕੰਜਮੀ। ਤੇ ਇਹਨਾਂ ਦਾ ਜਿਹੜਾ ਮਸਾਲਾ ਏ ਆਪਾਂ ਨੇ ਬਣਾਇਆ ਜੀ ਘਰੇ ਬਿਲਕੁਲ ਸੌਖੇ ਤਰੀਕੇ ਨਾਲ। ਤੁਹਾਨੂੰ ਮੈਂ ਦੱਸਦਾ ਅੱਗੇ ਵੀਡੀਓ ਜਿਹੜਾ ਜਿਹੜਾ ਮੈਂ ਸਮਾਨ ਲਿਆ ਅੱਗੇ। ਤੇ ਜੇ ਤੁਸੀਂ ਇਹ ਛੋਟੀ ਜਿਹੀ ਰੈਸਪੀ ਸਿੱਖਣੀ ਹੈ ਜੀ ਗਰਮੀ ਦੇ ਵਿੱਚ ਬਚਣ ਤੋਂ ਪੀਣ ਵਾਸਤੇ, ਤਾਂ ਵੀਡੀਓ ਨਾਲ ਬਣੇ ਰਹੋ ਜੀ। ਆਜੋ ਫਿਰ ਤੁਹਾਨੂੰ ਬਣਾ ਕੇ ਦਿਖਾਉਂਦੇ ਆ ਮਸਾਲਾ ਤੇ ਨਾਲੇ ਲੈਮਨ ਸੋਡਾ ਸਕੰਜਮੀ। ਸੋ ਵੀਡੀਓ ਨਾਲ ਬਣੇ ਰਹੋ। ਸੋ ਜਿਹੜੇ ਭੈਣ ਭਰਾ ਚੈਨਲ ਤੇ ਨਵੇਂ ਆ ਜੀ, ਚੈਨਲ ਜਰੂਰ ਸਬਸਕ੍ਰਾਈਬ ਕਰਿਓ ਤੇ ਜਿਹੜੇ ਭੈਣ ਭਰਾ ਨਾਲ ਜੁੜੇ ਹੋਏ ਆ, ਉਹ ਵੀਡੀਓ ਨੂੰ ਲਾਈਕ ਤੇ ਸ਼ੇਅਰ ਜਰੂਰ ਕਰ ਦਿਓ। ਆਜੋ ਫਿਰ ਰੈਸਪੀ ਕਰਦੇ ਹਾਂ ਸਟਾਰਟ। ਤੇ ਲਓ ਜੀ, shikanji masala ਬਣਾਉਣ ਵਾਸਤੇ ਸਭ ਤੋਂ ਪਹਿਲਾਂ ਚਾਹੀਦਾ ਆਪਾਂ ਨੂੰ ਜੀਰਾ। ਆ ਲਓ ਜੀ, ਜੀਰਾ ਭੁੰਨੂਗੇ ਆਪਾਂ, ਜ਼ਿਆਦਾ ਨਹੀਂ ਭੁੰਨਣਾ ਇਹ। ਤੇ ਜੀਰਾ ਤੁਸੀਂ ਕੁਆਂਟੀਟੀ ਆਪਣੇ ਹਿਸਾਬ ਕਿਤਾਬ ਨਾਲ ਲੈ ਲਿਓ ਜਿੰਨਾ ਕੁ ਤੁਸੀਂ ਇਹ ਬਣਾਉਣਾ ਹੋਇਆ। ਤੇ ਲਓ ਜੀ, ਹਲਕਾ ਜਿਹਾ ਭੁੰਨੂਗੇ ਆਪਾਂ ਇਹਨੂੰ ਇੱਕ ਅੱਧਾ ਮਿੰਟ। ਲਓ ਜੀ, ਜੀਰਾ ਆਪਣਾ ਭੁੰਨ ਹੋ ਗਿਆ। ਸਿਰਫ ਹਲਕਾ ਜਿਹਾ ਇਹ ਭੁੰਨਣਾ ਹੈ। ਜੇ ਤੁਸੀਂ ਇਹਨੂੰ ਜ਼ਿਆਦਾ ਭੁੰਨੂਗੇ ਤਾਂ ਇਹਦੇ ਚੋਂ ਕੌੜਾਪਣ ਆਉਣਾ ਸ਼ੁਰੂ ਹੋ ਜਾਊਗਾ ਜੀ। ਤੇ ਲਓ ਜੀ, ਥੋੜ੍ਹੀਆਂ ਜਿਹੀਆਂ ਪਾਵਾਂਗੇ ਕਾਲੀਆਂ ਮਿਰਚਾਂ, ਇਹ ਵੀ ਵਧੀਆ ਰਹਿੰਦੀਆਂ ਏ। ਤੇ ਇਹ ਜ਼ਿਆਦਾ ਨਹੀਂ ਭੁੰਨਣੀ ਹੈਗੀ, ਨਾਰਮਲ ਦੋ ਇਲਾਇਚੀਆਂ ਪਾ ਲੂੰਗੇ, ਠੀਕ ਹੈ ਜੀ, ਜਾਂ ਇਲਾਇਚੀਆਂ ਦੀ ਜਗ੍ਹਾ ਸੌਂਫ ਪਾ ਲਿਓ, ਪਾਉਣੀ ਸਿਰਫ ਥੋੜ੍ਹੀ ਜਿਹੀ ਆ। ਤੇ ਲਓ ਜੀ, ਇਹਨੂੰ ਹੁਣ ਕਰਦੇ ਆ ਮਿਕਸੀ ਸਾਰੇ ਮਸਾਲੇ ਨੂੰ, ਠੀਕ ਹੈ ਜੀ। ਮਿਕਸੀ ਦੇ ਜੱਗ ਵਿੱਚ ਪਾ ਲਿਆ ਆਪਾਂ ਨੇ ਇਹ। ਤੇ ਲਓ ਜੀ, ਜਿਹੜਾ ਸਮਾਨ ਆਪਾਂ ਨੇ ਭੁੰਨਿਆ ਉਹਨੂੰ ਕੱਢਦੇ ਆ ਮਿਕਸੀ ਦੇ ਜੱਗ ਵਿੱਚ। ਤੇ ਥੋੜ੍ਹਾ ਜਿਹਾ ਪਾਵਾਂਗੇ ਕਾਲਾ ਨੂਣ ਇਹਦੇ 'ਚ ਤੇ ਥੋੜ੍ਹੀ ਜਿਹੀ ਪਾਵਾਂਗੇ ਚੀਨੀ, ਠੀਕ ਹੈ ਜੀ, 2-3 ਚਮਚੇ। ਚੀਨੀ ਦੀ ਜਗ੍ਹਾ ਤੁਸੀਂ ਮਿਸਰੀ ਵੀ ਵਰਤ ਸਕਦੇ ਆ, ਠੀਕ ਹੈ ਜੀ। ਜੇ ਤੁਹਾਨੂੰ ਚੀਨੀ ਨਹੀਂ ਫਿੱਟ ਲੱਗਦੀ ਤਾਂ ਤੁਸੀਂ ਇਹਦੀ ਜਗ੍ਹਾ ਮਿਸਰੀ ਵਰਤ ਸਕਦੇ ਆ। ਤੇ ਥੋੜ੍ਹਾ ਜਿਹਾ ਪਾਵਾਂਗੇ ਨਮਕ ਚਿੱਟਾ। ਤੇ ਲਓ ਜੀ, ਇਹਨੂੰ ਕਰਦੇ ਆ ਹੁਣ ਆਪਾਂ ਗ੍ਰਾਈਂਡ, ਯਾਨੀ ਇਹਨੂੰ ਕਰ ਲੈਂਦੇ ਆ ਮਿਕਸੀ। ਤੇ ਲਓ ਜੀ, ਮਸਾਲਾ ਬਣ ਕੇ ਹੋ ਗਿਆ ਆਪਣਾ ਰੈਡੀ। ਹੁਣ ਤੁਹਾਨੂੰ ਦਿਖਾਉਂਦੇ ਆ ਨਿੰਬੂ ਪਾਣੀ ਬਣਾ ਕੇ, ਯਾਨੀ ਸਕੰਜਵੀ ਬਣਾ ਕੇ ਤੇ ਲੈਮਨ ਸੋਡਾ ਬਣਾ ਕੇ। ਤੇ ਲਓ ਜੀ, ਪਾਊਡਰ ਬਣ ਕੇ ਆਪਣਾ ਰੈਡੀ ਹੈ ਜੀ। ਹੁਣ ਤੁਹਾਨੂੰ ਬਣਾ ਕੇ ਦਿਖਾਉਂਦੇ ਆ ਸਕੰਜਮੀ ਤੇ ਲੈਮਨ ਸੋਡਾ। ਤੇ ਲਓ ਜੀ, ਹੁਣ ਬਣਾਉਂਦੇ ਆ ਆਪਾਂ ਸਕੰਜਮੀ ਤੇ ਲੈਮਨ ਸੋਡਾ। ਸਭ ਤੋਂ ਪਹਿਲਾਂ ਆਪਾਂ ਗਲਾਸਾਂ 'ਚ ਪਾ ਲੂੰਗੇ ਬਰਫ਼, ਠੀਕ ਹੈ ਜੀ, ਆਈਸ ਦੋ ਦੋ ਡਲੀਆਂ, ਤੇ ਥੋੜ੍ਹਾ ਥੋੜ੍ਹਾ ਪਾ ਲੂੰਗੇ ਪੁਦੀਨਾ, ਠੀਕ ਹੈ ਜੀ, ਤੋੜ ਕੇ ਪੰਜ ਪੰਜ ਚਾਰ ਚਾਰ ਪੱਤੇ। ਇਹ ਵੀ ਗਰਮੀ ਦੇ ਵਿੱਚ ਆਪਣੇ ਸਰੀਰ ਨੂੰ ਬਹੁਤ ਫਾਇਦੇਮੰਦ ਰਹਿੰਦਾ ਪੁਦੀਨਾ, ਠੀਕ ਹੈ ਜੀ। ਤੇ ਲਓ ਜੀ, ਇਹ ਪਾ ਲੂੰਗੇ ਇਹਦੇ ਵਿੱਚ, ਦੋਵਾਂ ਦੇ ਵਿੱਚ ਐਨ, ਤੇ ਇੱਕ ਇੱਕ ਨਿਚੋੜ ਲੂੰਗੇ ਨਿੰਬੂ, ਠੀਕ ਹੈ ਜੀ। ਆਹ ਦੇਖੋ, ਦੋਏ ਗਲਾਸਾਂ ਮਾ ਨਿੰਬੂ ਨਿਚੋੜ ਲੈਣਾ ਆਪਾਂ ਨੇ ਐਨ ਚੰਗੀ ਤਰ੍ਹਾਂ।
ਤੇ ਲਓ ਜੀ, ਹੁਣ ਪਾਵਾਂਗੇ ਅੱਧਾ ਅੱਧਾ ਚਮਚਾ ਆਪਾਂ ਨੇ ਜਿਹੜਾ ਮਸਾਲਾ ਬਣਾਇਆ, ਅੱਧਾ ਕੁ ਚਮਚਾ ਪਾਇਓ, ਜੇ ਜ਼ਿਆਦਾ ਪਾਉਂਗੇ ਤਾਂ ਫਲੇਵਰ ਹੈ ਜਿਹੜਾ ਇਹਦਾ ਫਿਰ ਜ਼ਿਆਦਾ ਹੋ ਜਾਊਗਾ। ਠੀਕ ਹੈ ਜੀ, ਆ ਲਓ ਜੀ। ਤੇ ਇੱਕ ਚ ਪਾਵਾਂਗੇ ਆਪਾਂ ਸੋਡਾ। ਠੀਕ ਹੈ ਜੀ, ਆਹ ਦੇਖੋ, ਖਾਰਾ ਸੋਡਾ ਪਾ ਲਓਗੇ ਇੱਕ ਚ। ਤੇ ਲਓ ਜੀ, ਇੱਕ ਚ ਪਾ ਦੋਗੇ ਪਾਣੀ। ਤੇ ਜੇ ਤੁਸੀਂ ਇਹ ਚ ਮਿੱਠਾ ਪਾਉਣਾ ਹੋਇਆ, ਤੇਜ਼ ਕਰਨਾ ਹੋਇਆ, ਤਾਂ ਥੋੜੀ ਬਹੁਤੀ ਚੀਨੀ ਹੋਰ ਘੋਲ ਸਕਦੇ ਹੋ, ਉਹ ਤੁਹਾਡੀ ਮਰਜ਼ੀ ਹੈ ਜੀ। ਸੋ ਇਸ ਤਰੀਕੇ ਨਾਲ ਗਰਮੀਆਂ ਦੇ ਵਿੱਚ ਬਣਾ ਸਕਦੇ ਹਾਂ ਜੀ ਆਪਾਂ ਨਿੰਬੂ ਪਾਣੀ, ਸਕੰਜਮੀ ਤੇ ਲੈਮਨ ਸੋਡਾ। ਠੀਕ ਹੈ ਜੀ, ਬਿਲਕੁਲ ਐਨ ਵਧੀਆ ਤਰੀਕੇ ਨਾਲ। ਤੇ ਲਓ ਜੀ, ਜੇ ਵੀਡੀਓ ਵਧੀਆ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ, ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਠੀਕ ਹੈ ਜੀ, ਇਦਾਂ ਦੀ ਵੀਡੀਓ ਦੇਖਣ ਲਈ। ਬਿਲਕੁਲ ਸਿੰਪਲ ਤਰੀਕੇ ਨਾਲ ਬਣਾਇਆ ਆਪਾਂ ਨੇ, ਆਹ ਦੇਖੋ ਇਹ। ਗਰਮੀ ਦੇ ਵਿੱਚ ਪੀਓ ਤੇ ਨਜ਼ਾਰੇ ਲਓ। ਸੋ ਮਿਲਦੇ ਹਾਂ ਹੁਣ ਇੱਕ ਨਵੀਂ ਵੀਡੀਓ 'ਚ। ਜਦ ਤੱਕ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ।